ਕਰਕੇ ਮੈਨੂੰ ਤਾਂ ਕਰਕੇ ਮੈਨੂੰ ਸਾਰੇ ਆਪਣੇ ਪੇਜਾਂ ਦੇ ਵੱਖ-ਵੱਖ ਪਲੇਟਫਾਰਮਾਂ ਤੇ ਲਾਈਵ ਹੋਣਾ ਪੈਂਦਾ। ਇਸ ਕਰਕੇ ਅੱਜ ਜਿਹੜੀ ਮੇਰੀ ਇਹ ਲੋਕਾਂ ਤੱਕ ਮੇਰੀ ਗੱਲਬਾਤ ਪਹੁੰਚਣੀ ਆ, ਲਾਈਵ ਹੋਣ ਦਾ ਮੁੱਖ ਕਾਰਨ ਕੀ ਹੈ? ਕਿਉਂਕਿ ਜਿਹੜੀ ਆਪਾਂ ਪਿਛਲੇ ਸਮੇਂ ਤੋਂ, ਲੰਮੇ ਸਮੇਂ ਤੋਂ ਜਿਹੜੀ ਲੜਾਈ ਲੜ ਰਹੇ ਹਾਂ, ਇਹ ਲੜਾਈ ਦੇ ਵਿੱਚ ਆਪਾਂ ਨੂੰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹਨਾਂ ਨੇ ਲੋਕਾਂ ਨੇ, ਚੋਰਾਂ ਠੱਗਾਂ ਨੇ ਅੱਡੀ ਚੋਟੀ ਦਾ ਜ਼ੋਰ ਲਾਈ ਭਾਨੇ ਨੂੰ ਚੁੱਪ ਕਰਾ ਲਈਏ, ਚੁੱਪ ਨਹੀਂ ਪਰ ਕੋਈ ਕਰਾ ਸਕਿਆ। ਅੱਜ ਜਿਹੜਾ ਮਾਫੀਆ ਇਕੱਠਾ ਹੋ ਕੇ, ਅੱਜ ਮਾਫੀਆ 'ਚ ਇਕੱਠਾ ਹੋ ਕੇ ਜਿਹੜਾ ਕਿ ਪ੍ਰਸ਼ਾਸਨ ਕੋਲੇ ਗਿਆ ਵੀ ਭਾਨੇ ਤੇ ਸਖਤ ਕਾਰਵਾਈ ਕਰੋ, ਭਾਨੇ ਤੇ ਸਖਤ ਕਾਰਵਾਈ ਕਰੋ। ਮਾਫੀਆ ਇਕੱਠਾ ਹੋ ਕੇ ਗਿਆ ਵੀ ਭਾਨੇ ਨੇ ਸਾਨੂੰ ਬਹੁਤ ਤੰਗ ਕਰਿਆ ਮੋਹਾਲੀ ਦੇ ਵਿੱਚ। ਅੱਧਿਆਂ ਦੇ ਤਾਂ ਮੈਨੂੰ ਇਹਨਾਂ ਦੇ ਪਹਿਲਾਂ ਹੀ ਫੋਨ ਆਉਣੇ ਸ਼ੁਰੂ ਹੋ ਗਏ ਕੱਲ੍ਹ ਦੇ, ਜਦੋਂ ਇਕੱਠੇ ਹੋਈ ਜਾਂਦੇ ਸੀਗੇ, ਹਨਾ। ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਇਹ ਗੱਲ ਜਿੰਨਾ ਟਾਈਮ ਮੈਂ ਗੱਲ ਬੋਲੀ ਆ ਨਾ, ਓਨਾ ਟਾਈਮ ਕਿਸੇ ਨੇ ਛੱਡ ਕੇ ਨਹੀਂ ਲਾਈਵ ਬਚਾਉਣ ਜਾਣਾ। ਧਿਆਨ ਨਾਲ ਗੱਲ ਸੁਣ ਲਿਓ, ਗੱਲ ਤੁਹਾਡੇ ਪੱਖਾਂ ਦੀ ਆ। ਪਹਿਲਾਂ ਤਿੰਨ ਹਜ਼ਾਰ ਬੰਦਾ ਰਹਿ ਗਿਆ ਸੀ, ਹੁਣ ਘਟੀ ਜਾਂਦੇ ਨੇ ਬੰਦੇ। ਗੱਲ ਸੁਣ ਲਿਓ, ਧਿਆਨ ਨਾਲ ਗੱਲ ਸੁਣ ਲਿਓ, ਮੈਂ ਤੁਹਾਡੇ ਲਈ ਲੜ ਰਿਹਾ, ਪੂਰੀ ਮੇਰੀ ਗੱਲਬਾਤ ਨੂੰ ਸੁਣਨਾ। ਇਹ ਜਿਹੜਾ agent mafia ਅੱਜ ਇਕੱਠਾ ਹੋ ਕੇ ਗਿਆ ਵੀ ਭਾਨੇ ਤੇ ਕਾਰਵਾਈ ਕਰਾਉਣੀ ਆ, ਇਸ ਮਾਫੀਆ ਨੂੰ, ਇਸ ਏਜੰਟਾਂ ਨੂੰ ਮੇਰਾ ਚੈਲੰਜ ਹੈ, ਜਿੱਡਾ ਅੱਡੀ ਚੋਟੀ ਦਾ ਜ਼ੋਰ ਲਾਉਣਾ ਤੁਸੀਂ ਲਾ ਲਿਓ। ਹੁਣ ਮੋਹਾਲੀ ਦੇ ਵਿੱਚ ਇਸ ਤੋਂ ਵੱਡੇ ਪ੍ਰੋਗਰਾਮ ਕਰੂੰ, ਮੋਹਾਲੀ ਦੇ ਵਿੱਚ ਇਸ ਤੋਂ ਵੱਡੇ ਧਰਨੇ ਲਾਊਂ, ਤੁਹਾਡੇ ਘਰਾਂ ਮੂਹਰੇ ਆਊਂ, ਤੁਹਾਡੇ ਦਫ਼ਤਰਾਂ ਮੂਹਰੇ ਆਊਂ। ਤੁਸੀਂ ਜਿਹੜਾ ਮੇਰੇ ਤੇ ਪਰਚਾ ਕਰਵਾਉਣਾ ਕਰਵਾ ਲਿਓ, ਹੋਰ ਪਰਚੇ ਕਰਵਾ ਲਿਓ। ਇਹ ਪਰਚਿਆਂ ਦੀ ਮੈਂ ਤਰੀਕਾਂ ਤੇ ਜਾ ਰਿਹਾ, ਜਿਹੜੇ ਤੁਸੀਂ ਪਹਿਲਾਂ ਕਰਾਏ ਹੋਣੇ ਇਹਨਾਂ ਦੇ ਵੀ ਤਰੀਕਾਂ ਤਰੀਕਾਂ ਭੁਗਤ ਰਿਹਾ, ਹੋਰ ਵੀ ਤਰੀਕਾਂ ਭੁਗਤੂੰ। ਤੁਸੀਂ ਮੈਨੂੰ ਜੇਲ੍ਹ ਦੇ ਵਿੱਚ ਸੁਟਾ ਦਿਓ, ਜ਼ਮਾਨਤ ਤੇ ਮੈਂ ਫੇਰ ਬਾਹਰ ਆਊਂ, ਜ਼ਮਾਨਤ ਤੇ ਮੈਂ ਫੇਰ ਬਾਹਰ ਆ ਕੇ ਫੇਰ ਤੁਹਾਡੀ ਮੰਜੀ ਠੋਕੂੰ। ਤੁਸੀਂ ਮੈਨੂੰ ਸਜ਼ਾ ਕਰਾਓਗੇ, ਸਜ਼ਾ ਕਰਾਉਣ ਤੋਂ ਬਾਅਦ ਫੇਰ ਮੇਰੀ ਹਾਈ ਕੋਰਟ ਤੋਂ ਜ਼ਮਾਨਤ ਹੋਊ। ਇੱਕ ਦੋ ਮਹੀਨੇ ਮੈਂ ਜੇਲ੍ਹ ਦੇ ਵਿੱਚ ਫੇਰ ਲਾਊਂ, ਫੇਰ ਮੈਂ ਬਾਹਰ ਆਊਂ, ਤੁਹਾਡੀ ਫੇਰ ਮੈਂ ਮੰਜੀ ਪੀੜ੍ਹੀ ਠੋਕੂੰ। ਤੁਸੀਂ ਮੈਨੂੰ ਅਗਲੀ ਗੱਲ ਕੀ ਆ, ਜਦੋਂ ਮੈਂ ਮੋਹਾਲੀ ਜਾਂ ਕਿਸੇ ਸ਼ਹਿਰਾਂ ਦੇ ਵਿੱਚ ਜਾਂਦਾ, ਤੁਸੀਂ ਮੇਰਾ ਪਿੱਛਾ ਕਰਵਾਉਣੇ ਹੋ। ਅੱਜ ਮੈਂ ਬੋਲ ਰਿਹਾ ਕਿਉਂਕਿ ਲੰਡੂ ਜਿਹੇ ਬੰਦਿਆਂ ਦੇ ਕੰਮ ਹੁੰਦੇ ਨੇ ਕਿ ਜਿਹੜੇ ਤੀਜੇ ਦਿਨ ਲੰਡੂ ਜਿਹੇ ਬੰਦੇ ਲੱਗ ਜਾਂਦੇ ਨੇ, ਸਾਨੂੰ ਧਮਕੀ ਆਈ ਆ ਜੀ, ਸਾਡਾ ਪਿੱਛਾ ਕਰਦੇ ਨੇ। ਮੈਂ ਗੱਲਾਂ ਬੋਲ ਬੋਲਣਾ ਨਹੀਂ ਬੋਲ ਮੈਂ ਲੜ ਮੈਂ ਕਿਉਂਕਿ ਮੈਂ ਡਰਨ ਘਬਰਾਉਣ ਵਾਲਾ ਬੰਦਾ ਨਹੀਂ। ਲੰਡੂ ਜਿਹੇ ਬੰਦੇ ਕਹਿੰਦੇ ਸਾਨੂੰ ਧਮਕੀ ਆਈ ਆ ਜੀ, ਸਾਨੂੰ ਫੋਨ ਆਇਆ। ਇਹੋ ਜਿਹੇ ਮੈਨੂੰ ਬਹੁਤ ਚਾਰ ਪੰਜ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਮੈਨੂੰ ਫੋਨ ਮੈਸੇਜ ਆ ਰਹੇ ਨੇ, ਕਿਉਂਕਿ ਮੈਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ, ਨਾ ਮੈਂ ਜਾਤਾਂ ਪਾਤਾਂ ਨੂੰ ਮੰਨਣ ਵਾਲਾ, ਨਾ ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ, ਠੀਕ ਹੈ ਨਾ ਗੱਲ। ਮੈਂ ਇਨਸਾਨੀਅਤ ਨੂੰ ਮੰਨਣ ਵਾਲਾ ਬੰਦਾ। ਤੁਸੀਂ ਜਿੱਡਾ ਅੱਡੀ ਚੋਟੀ ਦਾ ਜ਼ੋਰ ਲਾ ਲਿਓ, ਮੈਂ ਮੋਹਾਲੀ ਚੰਡੀਗੜ੍ਹ ਦੇ ਵਿੱਚ ਜਦੋਂ ਜਾਂਦਾ ਨਾ, ਤੁਸੀਂ ਉਦੋਂ ਮੇਰਾ ਪਿੱਛਾ ਕਰਵਾਉਣੇ ਹੋ। ਮੇਰੇ ਕੋਲੇ ਪੰਤਾਲੀ ਬੋਰ ਦਾ ਟੰਗਿਆ ਹੁੰਦਾ, ਪਿੱਛੇ ਨਾ ਐਵੇਂ ਕਰਿਓ, ਠੀਕ ਹੈ ਨਾ ਗੱਲ। ਬੱਖੀ ਤੁਹਾਡੀ ਮੈਂ ਜੇ ਕਿਸੇ ਨੇ ਜਿਹੜਾ ਤੁਸੀਂ ਮੇਰਾ ਪਿੱਛਾ ਲਿਆ ਕਰਵਾਉਣਾ ਹੋਣਾ ਨਾ, ਬਰਾਬਰ ਪਾ ਕੇ ਰੇਹੜੀ ਦੇ ਵਿੱਚ ਤੋੜੂ। ਤੁਸੀਂ ਮੇਰੇ ਤੇ ਪਰਚਾ ਕਰਵਾ ਲਿਓ, ਜੋ ਤੁਸੀਂ ਕਰਵਾਉਣਾ ਕਰਵਾ ਲਿਓ। ਜਿਹੜੇ agent mafia ਨੂੰ ਚੈਲੰਜ ਆ ਮੇਰਾ, ਮੈਂ ਨਾ ਤਾਂ ਮੈਂ ਮੌਤ ਤੋਂ ਡਰਨ ਵਾਲਾ ਬੰਦਾ, ਨਾ ਮੈਂ ਪਰਚੇ ਤੋਂ ਡਰਨ ਵਾਲਾ ਬੰਦਾ। ਤੁਸੀਂ ਜਿਹੜਾ ਕੁਝ ਕਰਨਾ ਕਰ ਲਿਓ। ਤੁਸੀਂ ਅੱਜ ਇਕੱਠੇ ਹੋ ਕੇ ਜਾਂਦੇ ਸੀ ਨਾ ਭਾਨੇ ਤੇ ਕਾਰਵਾਈ ਕਰਵਾਉਣੀ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਪੁਲਿਸ ਵਾਲੇ ਮੇਰੇ ਤੇ ਕਾਰਵਾਈ ਨਹੀਂ ਕਰਦੇ, ਕਿਉਂਕਿ ਮੈਂ ਅਨੇਕਾਂ ਪੁਲਿਸ ਵਾਲਿਆਂ ਦੇ ਪੈਸੇ ਕਢਵਾਏ ਹੋਏ ਨੇਗੇ। ਅਨੇਕਾਂ, ਮੈਂ ਨਹੀਂ ਕਹਿੰਦਾ ਵੀ ਸਾਰੇ ਅਫਸਰ ਚੰਗੇ ਨੇ, ਠੀਕ ਹੈ ਨਾ ਗੱਲ, ਸੱਤਰ ਅੱਸੀ ਪਰਸੈਂਟ ਅਫਸਰ ਚੰਗੇ ਨੇਗੇ। ਉਹਨਾਂ ਪ੍ਰਸ਼ਾਸਨ ਦਾ ਹੀ ਮੈਨੂੰ ਫੋਨ ਆਇਆ ਸੀ ਅੱਜ, ਠੀਕ ਹੈ ਨਾ ਗੱਲ। ਉਹ ਨਹੀਂ ਮੇਰੇ ਤੇ ਕਾਰਵਾਈ ਕਰਨਗੇ। ਤੁਸੀਂ ਜਾਓ ਪੰਜਾਬ ਦੇ ਮੁੱਖ ਮੰਤਰੀ ਕੋਲੇ ਜਾਓ, ਜਾ ਜਾਓ ਤੁਸੀਂ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਕੋਲੇ, ਠੀਕ ਹੈ ਨਾ ਗੱਲ, ਮੋਦੀ ਕੋਲੇ ਜਾਓ ਜਾਂ ਭਗਵੰਤ ਮਾਨ ਕੋਲੇ ਜਾਓ ਵੀ ਭਾਨੇ ਨੇ ਸਾਨੂੰ ਬਹੁਤ ਤੰਗ ਕਰਿਆ ਹੋਇਆ ਜੀ, ਭਾਨਾ ਸਾਨੂੰ ਜਿਉਣ ਨਹੀਂ ਦਿੰਦਾ ਜੀ, ਭਾਨਾ ਸਾਡਾ ਜਲੂਸ ਕੱਢਦਾ ਜੀ, ਭਾਨਾ ਸਾਡੇ ਧਰਨੇ ਲਵਾਉਂਦਾ। ਤੁਸੀਂ ਉਹਦੇ ਕੋਲੇ ਜਾਓ ਜਾ ਕੇ, ਪ੍ਰਸ਼ਾਸਨ ਨਹੀਂ ਕਾਰਵਾਈ ਜਲਦੀ ਜਲਦੀ ਮੇਰੇ ਤੇ ਕਰੂਗਾ। ਹੁਣ ਪ੍ਰਸ਼ਾਸਨ ਨੂੰ ਪਤਾ ਹੈ ਵੀ ਇਹ ਨੌਜਵਾਨ, ਪ੍ਰਸ਼ਾਸਨ ਨੂੰ, ਅਫਸਰਾਂ ਨੂੰ ਪਤਾ ਹੈ ਇਸ ਚੀਜ਼ ਦਾ। ਜਿੰਨੇ ਵਾਰੀ ਮੈਨੂੰ ਪ੍ਰਸ਼ਾਸਨ ਨੇ ਚੱਕਿਆ ਨਾ, ਖਾਤੇ ਮੇਰੇ ਸਾਰੇ ਬੰਦਿਆਂ ਨੂੰ ਮੇਰੇ ਤੋਂ ਟਰੇਸ ਕਰ ਕਰਕੇ ਦੇਖਿਆ, ਕਿਉਂਕਿ ਕੋਈ ਸਾਬਤ ਨਹੀਂ ਕਰ ਸਕਿਆ ਵੀ ਭਾਨੇ ਨੇ ਅੱਜ ਤੱਕ ਕਿਸੇ ਤੋਂ ਪੰਜ ਰੁਪਏ ਵੀ ਲੈਤੇ ਹੋਣ। ਮੇਰੀ ਜ਼ਿੰਦਗੀ ਦੇ ਵਿੱਚ ਮੈਂ ਤੁਹਾਨੂੰ ਸਾਰੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਗੱਲ ਦੱਸ ਦਿੰਦਾ, ਪੰਜ ਛੇ ਬੰਦੇ ਮੇਰੀ ਜ਼ਿੰਦਗੀ ਦੇ ਵਿੱਚ ਮੇਰੇ ਦੋਸਤ ਆਏ ਨੇਗੇ ਜਿਨ੍ਹਾਂ ਨੇ ਮੇਰੀ ਮਦਦ ਕਰੀ ਹੈ, ਮੇਰਾ ਮੇਰੇ ਮਾੜੇ ਸਮੇਂ 'ਚ ਬਾਂਹ ਫੜੀ ਹੈ। ਹੋਰ ਕੋਈ ਮੈਨੂੰ ਪੰਜ ਰੁਪਏ ਵੀ ਸਾਬਤ ਕਰ ਦੇਣਾ, ਮੈਂ ਗਲ ਕਟਾ ਦੂੰ ਇੱਥੋਂ, ਮੂੰਹ ਕਾਲਾ ਕਰਾ ਦੂੰ। ਦੋਸਤੀ ਦੇ ਤੌਰ ਤੇ ਮੇਰੇ ਪੰਜ ਛੇ ਬੰਦਿਆਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਮਦਦ ਕੀਤੀ ਹੈ।
ਮੈਂ ਉਸ ਤੋਂ ਮੁੱਕਰਦਾ ਨਹੀਂ, ਪਰ ਮੇਰੇ ਸਾਹਮਣੇ ਤੁਸੀਂ ਲਿਆ ਕੇ ਲੱਖਾਂ ਰੁਪਏ ਦੇ ਟੇਚੀਆਂ ਮੇਰੇ ਮੂਹਰੇ ਧਰੀਆਂ, ਤੁਸੀਂ ਮੇਰੇ ਸਾਹਮਣੇ ਲਿਆ ਕੇ ਤੁਸੀਂ ਮੈਨੂੰ ਗੱਡੀਆਂ ਦੀਆਂ ਚਾਬੀਆਂ ਨਵੀਆਂ ਦੀਆਂ ਫੜਾਉਂਦੇ ਸੀਗੇ, ਖਰੀਦ ਸਕੇ? ਇਹ ਫੁੱਦੂ ਲੀਡਰ ਨਹੀਂ ਹੈਗਾ ਕੋਈ ਪੰਜਾਬ ਦਾ, ਕੋਈ ਐਮਐਲਏ ਨਹੀਂ ਹੈਗਾ। ਤੁਸੀਂ ਕਿਸੇ ਨੂੰ ਦਸ ਵੀਹ ਲੱਖ, ਪੰਜਾਹ ਲੱਖ ਜਾਂ ਕਰੋੜਾਂ ਰੁਪਏ ਦੇ ਕੇ ਖਰੀਦ ਲਓਗੇ। ਇਹ bhana sidhu ਹੈ, ਇਹ ਗੁਰੂ ਸਾਹਿਬ ਦੀ ਕਿਰਪਾ ਹੈ, ਗੁਰੂ ਨੂੰ ਸਮਰਪਿਤ ਹੋ ਕੇ ਨਿਕਲਦਾ। ਤੁਸੀਂ ਸਾਲਿਓ ਕਿਹਨੂੰ ਖਰੀਦ, ਤੁਸੀਂ ਖਰੀਦਣ ਦਾ ਬਾਹ ਦਾ ਜ਼ੋਰ ਲਾਇਆ, ਖਰੀਦ ਲਿਆ ਤੁਸੀਂ ਮੈਨੂੰ? ਤੁਹਾਡੀ ਬਾਂਹ ਐਵੇਂ ਜਿਹੀ ਕਿਉਂ ਚੜਾ ਕੇ ਰੱਖੂੰ? ਤੁਸੀਂ ਹੁਣ ਐਵੇਂ ਜਿਹੀ ਕਿਉਂ ਧਰਨੇ ਲਾਉ? ਮੈਨੂੰ ਨਹੀਂ ਕੋਈ ਪਰਚਿਆਂ ਦਾ ਡਰ, ਮੈਨੂੰ ਨਹੀਂ ਕੋਈ ਨਾ ਡਰ। ਤੁਸੀਂ ਕਿਹਦੇ ਕੋਲ ਜਾਂਦੇ ਹੋ ਕਾਰਵਾਈਆਂ ਕਰਾਉਣ ਮੇਰੇ ਖਿਲਾਫ? ਜਾਓ ਜੇਲ੍ਹ 'ਚ ਮੈਂ ਜਾਊਂ, ਕਰਾਓ ਪਰਚੇ, ਤਰੀਕਾਂ ਮੈਂ ਭੁਗਤੂੰ, ਜਾਓ ਭੁਗਤੂੰ। ਮੈਂ ਤਾਂ ਲੋਕਾਂ ਲਈ ਮਰਨਾ ਚਾਹਣਾ, ਮੈਨੂੰ ਮੌਤ ਆਵੇ ਮੈਨੂੰ ਸਕੂਨ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਜਦੋਂ ਅਸੀਂ ਫੋਨ ਅਸੀਂ ਸ਼ੂਟਿੰਗ ਕਰਦੇ ਸੀ ਨਾ ਇੱਕ ਗੀਤ ਦੀ, ਉੱਥੇ ਇੱਕ ਏਜੰਟ ਮੈਨੂੰ ਮਿਲਣ ਆ ਗਿਆ। ਮੈਨੂੰ ਕਹਿੰਦਾ ਬਾਈ, ਕਹਿੰਦਾ ਰਾਜਨੀਤੀ ਦੇ ਵਿੱਚ ਆ ਕਿਸੇ ਕਾਂਗਰਸ ਜੁਆਇਨ ਕਰ ਲਾ, ਆਹ ਪਾਰਟੀ ਜੁਆਇਨ ਕਰ ਲਾ, ਕਿੰਨਾ ਟਾਈਮ ਐ ਲੜੇਗਾ, ਕਿੰਨਾ ਐ ਕਰੇਗਾ। ਬੜਾ ਪੈਸਾ ਉਹਨੇ ਕਮਾਇਆ ਏਜੰਟੀ ਦੇ ਵਿੱਚ, ਮੈਨੂੰ ਮਿਲਣ ਆਇਆ। ਮੈਨੂੰ ਕਹਿੰਦਾ ਕਿੰਨਾ ਟਾਈਮ ਐ ਕਰੇਗਾ? ਮੈਂ ਕਿਹਾ ਤੂੰ ਫੁੱਦੂਆ, ਤੇਰਾ ਦਿਮਾਗ ਦੇ ਵਿੱਚ ਪੈਸਾ ਹੈ, ਪੈਸਾ ਹੈ। ਮੈਂ ਕਿਹਾ ਮੇਰੇ ਦਿਮਾਗ ਦੇ ਵਿੱਚ ਜਨੂਨ ਹੈ, ਜੋਸ਼ ਹੈ, ਮੇਰੇ ਦਿਮਾਗ ਦੇ ਵਿੱਚ ਮੇਰੇ ਗੁਰੂਆਂ ਦਾ, ਮੇਰੇ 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 ਜਿਹੜੇ ਸਾਡੇ ਯੋਧੇ ਸੂਰਬੀਰ ਫਾਂਸੀਆਂ ਚੜ੍ਹ ਕੇ ਮੇਰੀ ਮੇਰੀ ਮੇਰੇ ਖੂਨ ਦੇ ਵਿੱਚ ਉਹਨਾਂ ਦੀ ਸੋਚ ਚੱਲਦੀ ਹੈ। ਮੈਂ ਚਾਹੁੰਦਾ ਕਿ ਮੈਨੂੰ ਇਹੋ ਜਿਹੀ ਸਕੂਨ ਵਾਲੀ ਮੌਤ ਆਵੇ, ਕੋਈ ਗੋਲੀ ਮੇਰੇ ਮਾਰੇ, ਮੇਰੇ ਤਾਂ ਮਾਰੇ। ਮੈਂ ਤਾਂ ਚਾਹੁੰਦਾ ਲੋਕਾਂ ਲਈ ਮਰਨਾ ਚਾਹੀਦਾ, ਸ਼ਹੀਦ ਹੋਣਾ ਚਾਹੀਦਾ ਲੋਕਾਂ ਲਈ, ਮਰਦਾ ਮਰਦਾ ਜਿਵੇਂ ਤੁਸੀਂ ਕਹਿੰਦੇ। ਮੈਂ ਤਾਂ ਚਾਹੁੰਦਾ, ਮੈਂ ਤਾਂ ਇਹੋ ਜਿਹੀ ਮੌਤ ਚਾਹੁੰਦਾ, ਬਿਮਾਰ ਹੋ ਕੇ ਮਰਨ ਦੇ ਨਾਲੋਂ, ਹੋਰ ਐਕਸੀਡੈਂਟ ਦੇ ਵਿੱਚ ਮਰਨ ਦੇ ਨਾਲੋਂ ਇਹੋ ਜਿਹੀ ਮੌਤ ਆਵੇ ਯਾਰ। ਜਿਹੜਾ ਤੁਸੀਂ ਮੈਨੂੰ ਚਾਹੁੰਦੇ ਵੀ ਐ ਨਹੀਂ ਮੈਂ ਚੁੱਪ ਕਰਦਾ। ਤੁਸੀਂ ਜਿੰਨਾ ਮਰਜ਼ੀ ਅੱਡੀ ਚੋਟੀ ਦਾ ਜ਼ੋਰ ਲਾ ਲਿਓ, ਖਾੜ ਦਿਮਾਗ ਦੇ ਬੰਦੇ ਨਾਲ ਤੁਸੀਂ ਪੰਗਾ ਲਿਆ ਹੋਇਆ, ਕਿਹਨੂੰ ਤੁਸੀਂ ਗੱਲਾਂ ਕਰਦੇ ਹੋ? ਇਸ ਕਰਕੇ ਐਸਾ ਤੁਹਾਡਾ ਇਲਾਜ ਕਰਕੇ ਹਟੂੰਗਾ ਨਾ। ਇਹ ਨੌਜਵਾਨਾਂ ਨਾਲ ਤੁਸੀਂ ਠੱਗੀਆਂ ਮਾਰੀਆਂ ਨੇਗੀਆਂ। ਕਈ ਲੋਕ ਮੈਨੂੰ ਕਹਿੰਦੇ ਗਾਲਾਂ ਕੱਢਦਾ, ਗਾਲਾਂ ਕੱਢਦਾ, ਮੈਨੂੰ ਇਹ ਕਹਿੰਦੇ ਨੇ ਵੀ ਏਜੰਟਾਂ ਨੂੰ ਗਾਲਾਂ ਕੱਢਦਾ, ਗੰਦਾ ਬੋਲਦਾ ਭਾਨਾ। ਮੈਂ ਗੰਦਾ ਪਤਾ ਕਿਉਂ ਬੋਲਦਾ ਉਹਨਾਂ ਨੂੰ ਗਾਲਾਂ, ਪਤਾ ਉਹਨਾਂ ਨੂੰ ਮੈਂ ਕਿਉਂ ਕੱਢਦਾ? ਕਿਉਂਕਿ ਜਦੋਂ ਸਾਡਾ ਗਰੀਬ ਬੰਦਾ ਨਾ ਦਫ਼ਤਰ ਦੇ ਵਿੱਚ ਕੋਈ ਜਾਂਦਾ ਨਾ, ਜਦੋਂ ਗਰੀਬ ਬੰਦਾ ਕੋਈ ਨਾ ਦਫ਼ਤਰ ਦੇ ਵਿੱਚ ਜਾਂਦਾ, ਉਹਨੂੰ ਗਾਲਾਂ ਕੱਢ ਕੇ ਮੋੜ ਦਿੰਦੇ, ਉਹਨੂੰ ਬੇਇੱਜ਼ਤ ਕਰਕੇ ਮੋੜ ਦਿੰਦੇ ਨੇ। ਤਾਂ ਕਰਕੇ ਉਹਨੂੰ ਮੈਂ ਗਾਲਾਂ ਕੱਢਦਾ। ਪਾਟੇ ਬੰਦੇ ਦੇ ਕੱਪੜੇ ਪਾਏ ਹੁੰਦੇ ਨੇ, ਮੈਲੇ ਕੱਪੜੇ ਪਾਏ ਹੁੰਦੇ ਨੇ, ਕਿਉਂਕਿ ਮਿਹਨਤ ਕਰਕੇ ਪੈਸਾ ਕਮਾਇਆ ਹੁੰਦਾ। ਜਦੋਂ ਉਹਨਾਂ ਤੋਂ ਕੋਈ ਪੈਸਾ ਲੈਣ ਜਾਂਦਾ ਨਾ, ਫਿਰ ਉਹਨੂੰ ਗਾਲਾਂ ਕੱਢ ਕੇ ਮੋੜਦੇ ਨੇ, ਤਾਂ ਕਰਕੇ ਉਹਨੂੰ ਮੈਂ ਗਾਲਾਂ ਕੱਢਦਾ। ਜਦੋਂ ਤਾਂ ਉਹਨਾਂ ਨੇ ਪੈਸੇ ਲੈਣੇ ਹੁੰਦੇ ਨੇ ਤਾਂ ਉਹ ਤਾਂ ਉਹਨੂੰ ਫੁੱਫੜ ਜੀ ਕਹਿੰਦੇ ਨੇ, ਚਾਹ ਕੌਫੀਆਂ ਪਿਆਉਂਦੇ ਨੇ, ਐਂ ਕਰਦੇ ਨੇ, ਕਿਉਂਕਿ ਤਾਂ ਕਰਕੇ ਮੈਂ ਉਹਨਾਂ ਨੂੰ ਗਾਲਾਂ ਕੱਢਦਾ। ਕਈ ਲੋਕਾਂ ਨੂੰ, ਨੌਜਵਾਨਾਂ ਨੂੰ, ਇਹ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਆ ਵੀ ਭਾਨਾ ਰੋਜ਼ ਹੀ ਏਜੰਟ ਏਜੰਟਾਂ ਦੇ ਖਿਲਾਫ ਕਿਉਂ ਬੋਲਦਾ। ਹਰ ਇੱਕ ਬੰਦੇ ਦਾ ਇੱਕ ਮੁੱਦਾ ਹੁੰਦਾ ਹੈ ਜੀ, ਜੇ ਬਾਂਹ ਫੜੀਏ ਤਾਂ ਬਾਂਹ ਫੜ ਕੇ ਪੂਰ ਚੜਾਈਏ, ਕੋਈ ਮੁੱਦਾ ਫੜਿਆ ਤਾਂ ਪੂਰ ਚੜਾਈਏ। ਕਿਸਾਨੀ ਅੰਦੋਲਨ ਚੱਲਿਆ ਸੀ, ਲੀਡਰਾਂ ਨੇ ਪੂਰ ਲਾਇਆ, ਠੀਕ ਹੈ, ਚਲੋ ਕਿਸਾਨੀ ਅੰਦੋਲਨ ਚੱਲਿਆ। ਪਿਛਲੇ ਲੰਮੇ ਸਮੇਂ ਤੋਂ ਮੇਰੀ ਇਹ ਲੜਾਈ ਆ ਵੀ ਮੈਂ ਇੱਕ ਮੁੱਦੇ ਤੇ ਜ਼ੋਰ ਦੇ ਕੇ ਰੱਖਾਂ, ਇੱਕ ਮੁੱਦੇ ਤੇ ਲੜਾਂ, ਇੱਕ ਮੁੱਦੇ ਤੇ ਮੈਂ ਫੋਕਸ ਕਰਕੇ ਰੱਖਾਂ। ਕਿਹੜਾ ਬੰਦਾ ਪੰਜਾਬ ਦੇ ਵਿੱਚ ਜਿਹੜਾ ਇੰਨਾ ਰੋਜ਼ ਇਹਨਾਂ ਦੇ ਖਿਲਾਫ ਬੋਲਦਾ? ਕਿਉਂਕਿ ਮੇਰਾ ਇੱਕ ਮੁੱਦਾ ਹੈ, ਮੇਰਾ ਇੱਕ ਏਜੰਡਾ ਹੈ, ਮੈਂ ਨੌਜਵਾਨਾਂ ਨੂੰ ਬਚਾਉਣਾ, ਪੰਜਾਬ ਨੂੰ ਬਰਬਾਦ ਹੋਣ ਤੋਂ ਬਚਾਉਣਾ। ਇਸ ਕਰਕੇ ਮੇਰਾ ਇਹ ਮੁੱਖ ਮੁੱਦਾ ਇਹ ਆ। ਹੋਰ ਮੁੱਦੇ ਪੰਜਾਬ ਦੇ ਪਾਣੀਆਂ ਦੇ ਵੀ ਬਹੁਤ ਨੇ, ਪੰਜਾਬ ਦੇ ਵਿੱਚ ਫੈਕਟਰੀਆਂ ਦੇ, ਪੰਜਾਬ ਦੀ ਕਿਸਾਨੀ ਦੇ ਮੁੱਦੇ, ਹੋਰ ਮੁੱਦਿਆਂ ਤੇ ਜਿੰਨਾ ਕੁ ਮੈਂ ਘੱਟ ਯੋਗਦਾਨ ਪਾਉਣਾ, ਪਰ ਸਭ ਤੋਂ ਵੱਧ ਮੇਰੀ ਲੜਾਈ ਇਸ ਮੁੱਦੇ ਤੇ ਆ, ਇਸ ਮੁੱਦੇ ਤੇ ਲੜਾਈ ਹੈ। ਹੋਰਾਂ ਮੁੱਦਿਆਂ ਤੇ ਮੇਰਾ ਘੱਟ ਜ਼ੋਰ ਹੁੰਦਾ, ਇਸ ਮੁੱਦੇ ਤੇ ਮੇਰਾ ਜ਼ੋਰ, ਕਿਉਂਕਿ ਮੇਰਾ ਮੁੱਖ ਮੁੱਦਾ ਮੈਂ ਇਹ ਚੁਣਿਆ। ਮੈਨੂੰ ਪਤਾ ਲੱਗਾ ਕਿ ਸਭ ਤੋਂ ਵੱਡਾ ਮੁੱਦਾ ਪੰਜਾਬ ਨੂੰ ਬਚਾਉਣਾ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ ਇਹ ਆ। ਇਸ ਕਰਕੇ ਮੈਂ ਇੱਕ ਮੁੱਦਾ, ਇੱਕ ਮੁੱਦੇ ਤੇ ਜ਼ੋਰ ਦੇ ਕੇ ਲੜਿਆ ਮੈਂ। ਇਹ ਤਾਂ ਕਰਕੇ ਮੈਂ ਇਹਨਾਂ ਦੇ ਇਹਨਾਂ ਦੇ ਮਗਰ ਪਿਆ ਹੋਇਆ, ਕਿਉਂਕਿ ਇਹਨਾਂ ਨੇ ਕੀ ਕਰਿਆ ਬਾਈ ਜੀ, ਨੌਜਵਾਨੋ ਧਿਆਨ ਨਾਲ ਗੱਲ ਸੁਣ ਲਿਓ। ਲੀਡਰ ਇਹਨਾਂ ਨੇ ਖਰੀਦੇ, ਜਿਹੜੇ ਐਮਐਲਏ ਇਹਨਾਂ ਨੇ ਖਰੀਦੇ, ਪੁਲਿਸ ਅੱਧੀ ਤੋਂ ਵੱਧ ਇਹਨਾਂ ਨੇ ਖਰੀਦੀ। ਇਹਨਾਂ ਕੋਲ ਪੈਸਾ ਹੀ ਬਹੁਤ ਹੈ, ਪੈਸਾ ਖਰਚ ਕੀ ਆਉਂਦਾ ਇਹਨਾਂ ਦਾ? ਕੱਖ ਪੈਸਾ ਖਰਚ ਨਹੀਂ ਆਉਂਦਾ ਇਹਨਾਂ ਦਾ। ਪੰਜਾਹ ਹਜ਼ਾਰ ਰੁਪਇਆ, ਵੀਹ ਹਜ਼ਾਰ ਰੁਪਇਆ ਲਾ ਕੇ ਫਾਈਲ ਦੇ ਵਿੱਚ, ਫਾਈਲ ਤੇ ਲਾ ਕੇ ਪੰਜਾਹ ਹਜ਼ਾਰ ਰੁਪਇਆ ਕਮਾਉਂਦੇ ਆ ਦਸ ਦਸ ਲੱਖ ਰੁਪਏ ਨੇ। ਇਹਨਾਂ ਨੂੰ ਖਰੀਦਣੇ, ਲੀਡਰ ਖਰੀਦਣੇ ਕੀ ਔਖੇ ਨੇ, ਪ੍ਰਸ਼ਾਸਨ ਨੂੰ ਖਰੀਦਣਾ ਕੀ ਔਖਾ? ਬਹੁਤ ਸਾਰੇ ਪ੍ਰਧਾਨ ਆਗੂ ਬਣ ਕੇ ਨਾ ਦਫ਼ਤਰਾਂ ਦੇ ਵਿੱਚ ਗਏ, ਸਭ ਖਰੀਦੇ ਨੇ ਇਹਨਾਂ ਨੇ, ਸਭ ਖਰੀਦੇ ਨੇਗੇ।
ਜੱਟ ਨੂੰ ਖਰੀਦ ਸਕੇ ਹੋ ਤੁਸੀਂ? ਮੈਨੂੰ ਖਰੀਦ ਸਕੇ ਹੋ ਤੁਸੀਂ? ਕਿਸਾਨ ਦੇ ਪੁੱਤ ਨੂੰ ਤੁਸੀਂ ਖਰੀਦ ਸਕੇ ਹੋ? ਦੱਸੋ ਦੱਲਿਓ, ਉਹ ਦੱਲਿਓ, ਦੱਸੋ, ਤਿਆਰ ਹੋ ਜਾਓ ਹੁਣ ਤੁਹਾਡੇ ਨਾਲ ਐਂ ਤੁਹਾਡੇ ਨਾਲ ਐਵੇਂ ਕਰੂੰਗਾ ਮੈਂ। ਇਸ ਕਰਕੇ ਇਹ ਦੱਲਪਣਾ ਜਿਹੜਾ ਇਹਨਾਂ ਨੇ ਸਭ ਨੂੰ ਖਰੀਦਿਆ, ਸਾਰੇ ਇਹਨਾਂ ਮੂਹਰੇ ਚੁੱਪ ਕਰੇ ਨੇ। ਇਕੱਲਾ ਸਿਰਫ ਇੱਕ ਆ ਇੱਕ ਨਾਰਮਲ ਕਿਸਾਨ ਦੇ ਪੁੱਤ ਨੂੰ ਨਹੀਂ ਖਰੀਦ ਸਕੇ। ਆਪਦਾ ਮੈਂ ਕਾਰੋਬਾਰ ਦਾਅ ਤੇ ਲਾਤਾ ਇਸ ਕੰਮ ਲਈ, ਕਿਉਂਕਿ ਮੈਨੂੰ ਇਹ ਹੁੰਦਾ ਪੈਸਾ ਕਮਾ ਲਾਂਗੇ, YouTube ਤੇ ਪੈਸਾ ਕਮਾ ਲਾਂਗੇ, ਹੋਰਾਂ ਤੇ ਪੈਸਾ ਕਮਾ ਲਾਂਗੇ, ਪੈਸਾ ਕੀ ਚੱਟਾਂਗੇ। ਸਕੂਨ ਤਾਂ ਇਸ ਚੀਜ਼ ਦੇ ਵਿੱਚ ਆ ਵੀ ਲੋਕਾਂ ਲਈ ਕੁਛ ਨਾ ਕੁਛ ਕਰਕੇ ਮਰਿਆ ਓਏ, ਲੋਕਾਂ ਲਈ ਕੁਛ ਨਾ ਕੁਛ, ਲੋਕਾਂ ਲਈ ਲੜ ਕੇ ਮਰਿਆ, ਲੋਕਾਂ ਲਈ ਕੁਛ ਨਾ ਕੁਛ ਕੀਤਾ। ਇਸ ਚੀਜ਼ ਦੇ ਵਿੱਚ ਸਕੂਨ ਆ ਮਰਨ ਦੇ ਵਿੱਚ। ਪੈਸਾ ਕੋਈ ਮਰਨ ਸਮੇਂ ਨਾਲ ਨਹੀਂ ਜਾਣਾ। ਆਹ ਘਰ-ਬਾਰ ਪਰਮਾਤਮਾ ਨੇ ਬਹੁਤ ਸੋਹਣਾ ਦਿੱਤਾ, ਸਭ ਕੁਛ ਵਧੀਆ ਦਿੱਤਾ, ਰੋਟੀ ਦਿੱਤੀ ਆ ਪਰਮਾਤਮਾ ਨੇ। ਜੇ ਮੈਂ ਕੋਈ ਬਾਹਲਾ ਲਾਲਚ ਕਰੂੰ ਨਾ, ਮੇਰਾ ਸਾਰਾ ਕੁਛ ਬਾਹਲਾ ਲਾਲਚ ਮੇਰੇ ਨਾਲ ਨਹੀਂ ਜਾਣਾ। ਇਸ ਕਰਕੇ ਨਾ ਮੈਂ ਆਪਦਾ ਕੰਮ ਵੀ ਆਪਦਾ ਦਾਅ ਤੇ ਲਾ ਕੇ ਇਸ ਚੀਜ਼ ਨੂੰ ਲੜਿਆ। ਤੁਸੀਂ ਕਿਹਨੂੰ ਖਰੀਦਣਾ ਚਾਹੁੰਦੇ? ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ ਕਿਹੜੀਆਂ ਮੀਟਿੰਗਾਂ ਕਰਦੇ ਹੋ? ਤੁਸੀਂ ਕੀ ਚਾਹੁੰਦੇ? ਤੁਸੀਂ ਚਾਹੁੰਦੇ ਕਰਦੇ, ਤੁਸੀਂ ਚਾਹੁੰਦੇ ਵੀ ਭਾਨੇ ਤੇ ਕਾਰਵਾਈ ਕਰਾਉਣੀ ਆ, ਕਰਾਓ ਦੱਲਿਓ, ਕਰਾਓ ਪਰਚਾ ਪਵਾਓ ਦੱਲਿਓ। ਮੈਨੂੰ ਕੋਈ ਜੇਲ੍ਹ ਦਾ ਕੋਈ ਖੌਫ ਨਹੀਂ, ਨਾ ਮੈਨੂੰ ਮਰਨ ਦਾ ਖੌਫ ਆ, ਨਾ ਮੈਨੂੰ ਕੋਈ ਜੇਲ੍ਹ ਦਾ ਡਰ ਹੈ। ਜਾਓ ਕਰਾਓ, ਕੱਟਿਆਉਂਗਾ ਮੈਂ ਜੇਲ੍ਹ। ਹੂੰ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਜਿੱਦਣ ਤੁਹਾਡੇ ਬਾਂਹ ਚੜ੍ਹਦੀ ਨਾ, ਫਿਰ ਤੁਹਾਨੂੰ ਪਤਾ ਲੱਗਦਾ। ਤੁਸੀਂ ਫਿਰ ਰੋਂਦੇ ਹੋ, ਤੁਸੀਂ ਪਿੱਟਦੇ ਹੋ, ਤੁਸੀਂ ਐਂ ਕਰਦੇ ਹੋ। ਤੁਹਾਡੇ ਕਿਉਂਕਿ ਦੱਲਿਓ ਤੁਹਾਡੇ ਤੁਹਾਡੇ ਅੰਦਰ ਆਤਮਾ ਨਾ, ਤੁਹਾਡੀ ਆਤਮਾ ਨਹੀਂ ਸਾਫ਼ ਹੈਗੀ। ਤੁਹਾਡੀ ਆਤਮਾ ਦੱਲਿਓ, ਜਿਹਦੀ ਆਤਮਾ ਸਾਫ਼ ਨਹੀਂ ਉਹਨੂੰ ਕੋਈ ਕਿਸੇ ਚੀਜ਼ ਦਾ ਪਰਵਾਹ ਨਹੀਂ। ਦੱਲਿਓ ਤੁਹਾਡੇ ਕੋਲੇ ਇਕੱਲਾ ਪੈਸਾ ਦਿਮਾਗ ਦੇ ਵਿੱਚ, ਗੱਡੀਆਂ ਲੈ ਲਈਏ, ਘਰਾਂ ਵਾਲਿਆਂ ਨਾਲ ਬਾਉਂਸਰ ਰੱਖ ਲਈਏ, ਜਵਾਕਾਂ ਨਾਲ ਬਾਉਂਸਰ ਰੱਖ ਲਈਏ, ਸਾਡੇ ਕੋਲੇ ਸਿਕਿਉਰਿਟੀ ਹੋਵੇ। ਦੱਲਿਓ ਤੁਹਾਡੇ ਕੋਲੇ ਇਹ ਕੁਛ ਆ। ਦੱਲਿਓ ਤੁਹਾਡੇ ਦਿਮਾਗ ਦੇ ਵਿੱਚ ਇਹ ਆ, ਬਹਾਨੇ ਦੇ ਦਿਮਾਗ 'ਚ ਨਹੀਂ ਹੈਗਾ। ਤੁਹਾਨੂੰ ਇਹ ਹੈ, ਤੁਹਾਨੂੰ ਐਸ਼ੋ ਆਰਾਮ ਦੀ ਜ਼ਿੰਦਗੀ ਚਾਹੀਦੀ ਆ। ਸਾਨੂੰ ਜਾਰੜ ਦਾ ਸੱਥਰ ਚੰਗਾ, ਸਾਨੂੰ ਸਾਨੂੰ ਉਹ ਸੱਥਰ ਚੰਗਾ, ਸਾਨੂੰ ਦੱਲਿਓ ਸਾਨੂੰ ਸਕੂਨ ਅੰਦਰੋਂ ਹੋਣਾ ਚਾਹੀਦਾ। ਤੁਸੀਂ ਕਹਿੰਦੇ ਨਾ ਗੱਡੀਆਂ ਕਾਰਾਂ ਮਹਿੰਗੀਆਂ ਲੈ ਲੈ ਕੇ, ਮੇਰੀ ਗੱਡੀ ਜਾ ਕੇ ਦੇਖ ਲਓ, ਤੇਲ ਪਾਉਣ ਨੂੰ ਪੈਸੇ ਨਹੀਂ ਹੁੰਦੇ, ਜਾ ਕੇ ਦੇਖ ਲਓ ਗੱਡੀ ਦੇ ਵਿੱਚੋਂ ਕਿਵੇਂ ਮੈਂ ਉਸ ਉਹਨਾਂ ਚੀਜ਼ਾਂ ਤੇ ਨਿਰਵਾਹ ਕਰ ਸਕਦਾ। ਠੀਕ ਹੈ ਨਾ ਗੱਲ? ਮੈਨੂੰ ਨਹੀਂ ਬਾਹਲੀਆਂ ਵੱਡੀਆਂ ਗੱਡੀਆਂ ਦਾ ਹੈਗਾ, ਮੈਂ ਗੱਡੀ ਲੈਤੀ ਸੀ ਆਪਦੀ ਨੇਕ ਕਮਾਈ ਦੀ ਲੈਤੀ ਸੀਗੀ। ਠੀਕ ਹੈ ਨਾ ਗੱਲ? ਮੈਨੂੰ ਨਹੀਂ ਤੁਹਾਡੇ ਵਾਂਗੂ ਡਿਫੈਂਡਰਾਂ ਖਰੀਦਣੀਆਂ ਭੈਣ ਚੋਦੋ, ਤੁਸੀਂ ਲੈ ਲੈ ਕੇ ਪੈਸੇ ਭੈਣ ਚੋਦੋ, ਤੁਸੀਂ ਗੱਡੀਆਂ ਵੱਡੀਆਂ ਖਰੀਦਦੇ, ਤੁਸੀਂ ਲੋਕਾਂ ਦਾ ਖੂਨ ਪਸੀਨੇ ਦੀ ਕਮਾਈ ਦੇ ਪੈਸੇ ਖਾ ਖਾ ਕੇ ਤੁਸੀਂ ਗੱਡੀਆਂ ਖਰੀਦ ਰਹੀਆਂ, ਉਹ ਖਰੀਦ ਰਹੀਆਂ, ਉਹ ਖਰੀਦ ਰਹੀਆਂ। ਹੁਣ ਤੇ ਲੈ ਲਓ ਡਿਫੈਂਡਰਾਂ ਨੂੰ ਨਾਲੇ ਹੋਰਾਂ ਨੂੰ, ਭੈਣ ਚੋਦੋ ਤੁਸੀਂ ਦੱਲਿਓ। ਠੀਕ ਹੈ ਨਾ ਗੱਲ? ਤੁਸੀਂ ਪੰਜਾਬ ਨੂੰ ਬਰਬਾਦ ਕੀਤਾ, ਤੁਸੀਂ ਲੋਕਾਂ ਨੇ ਪੈਸੇ ਕਰਕੇ ਘਰਾਂ ਵਾਲਿਆਂ ਨਾਲ ਬਾਉਂਸਰ, ਉਹਨਾਂ ਨਾਲ ਬਾਉਂਸਰ, ਉਹਨਾਂ ਨਾਲ ਬਾਉਂਸਰ, ਤੁਹਾਡਾ ਐਂ ਬਾਂਹ ਚੜਾਊਂ ਤੁਸੀਂ ਤੁਹਾਡੀ ਭੈਣ ਚੋਦੋ। ਤੁਸੀਂ ਪੰਜਾਬ ਨੂੰ ਬਰਬਾਦ ਕੀਤਾ ਨੌਜਵਾਨੀ ਦੇ ਪੈਸੇ ਖਾ ਕੇ ਤੁਸੀਂ ਸਾਡੇ ਪ੍ਰਾਹੁਣੇ ਨੂੰ ਦੇਖ ਕੇ ਕਿਹੜੇ ਕਿਹੜੇ ਏਜੰਟ ਰਹੇ ਹੋ, ਮਾੜਾ ਕਮੈਂਟ ਕਰਕੇ ਦੱਸ ਦਿਓ ਵੀ ਕਿਹੜੇ ਕਿਹੜੇ ਏਜੰਟ ਦੇ ਜਿਹੜੇ ਠੱਗ ਦੇਖ ਰਹੇ ਹੋ ਉਹ ਤਾਂ ਦੱਸ ਦਿਓ ਮਾੜਾ ਜਿਹਾ, ਦੇਖ ਕਿਹੜੇ ਕਿਹੜੇ ਨੇ ਉਹ ਵੀ ਦੱਸ ਦਿਓ ਮਾੜਾ ਜਿਹਾ। ਇਸ ਕਰਕੇ ਭੁਲੇਖਾ ਕੱਢ ਦਿਓ ਚਾਰੇ ਪਾਸਿਓਂ, ਭੁਲੇਖਾ ਕੱਢ ਦਾਂਗੇ ਜਿਵੇਂ ਸਿੱਧੂ ਮੂਸੇਵਾਲਾ ਕਹਿੰਦਾ ਹੋਇਆ, ਭੁਲੇਖੇ ਕੱਢ ਦਿਓ ਜਿਵੇਂ ਮੂਸੇਵਾਲਾ ਕਹਿੰਦਾ ਨਾ, ਭੁਲੇਖੇ ਕੱਢ ਦੂੰ ਤੁਹਾਡੇ ਸਾਰਿਆਂ ਦੇ। ਬਹੁਤ ਬੰਦੇ ਨਾਲ ਭੈੜੇ ਨਾਲ ਤੁਸੀਂ ਪੰਗਾ ਲਿੱਤਾ ਹੋਇਆ, ਭੁੱਲ ਕੇ ਨਾ ਆ ਜਾਓ ਕਿਤੇ। ਠੀਕ ਹੈ ਨਾ ਗੱਲ? ਮੂਹਰੇ ਕਿਤੇ ਤੁਸੀਂ ਜਿਹੜਾ ਦੱਲਪਣਾ ਕਰਦੇ ਹੋ ਨਾ, ਤੁਸੀਂ ਥੋੜਾ ਦੱਲਪਣਾ ਨਹੀਂ ਮੈਂ ਚੱਲਣ ਦਿੰਦਾ। ਮੇਰੇ ਤੇ ਮੇਰੇ ਬਾਜਾਂ ਵਾਲੇ ਦਾ ਹੱਥ ਹੈ। ਰਹਿਰਾਸ ਸਾਹਿਬ ਦਾ ਪਾਠ ਕਰਕੇ ਨਾ ਕਈ ਕੱਲ੍ਹ ਨਾ ਮੈਂ ਇੱਕ ਵੀਡੀਓ ਪਾਈ, ਵੀਡੀਓ ਪਾਈ, ਥੱਲੇ ਕਮੈਂਟ, ਨੌਜਵਾਨੋ ਤੁਸੀਂ ਨਾ ਇਹ ਜਿਹੇ ਫੁੱਦੂ ਕਮੈਂਟ ਕਰਿਆ ਕਰੋ, ਬਾਈ ਤੇਰੀ ਫੀਮ ਖਾਧੀ ਹੋਈ ਆ ਜੀ, ਮਾਲ ਦਾ ਟੈਟ ਹੈ। ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਗੱਲ ਆਖਦਾ ਨਾ, ਮੈਂ ਨਾਨ ਵੈਜ ਵੀ ਨਹੀਂ ਖਾਂਦਾ, ਮੈਂ ਪਿਓਰ ਵੈਸ਼ਨੂੰ, ਸ਼ੁੱਧ ਵੈਸ਼ਨੂੰ ਆ। ਫੀਮ ਮੈਂ ਇਸ ਕਰਕੇ ਨਹੀਂ ਖਾ ਸਕਦਾ ਕਿਉਂਕਿ ਮੇਰੇ ਹੱਥ ਮੇਰੀ ਨਹੀਂ ਛੂਟ ਹੀ ਨਹੀਂ ਉਹ ਚੀਜ਼ ਕਰਦੀ, ਮੇਰਾ ਪੇਟ ਨੂੰ ਮੈਨੂੰ ਛੂਟ ਨਹੀਂ ਕਰਦੀ। ਪਿਓਰ ਵੈਸ਼ਨੂੰ ਬੰਦਾ ਜਿਹੜੀ ਤੋਂ ਮਰਜ਼ੀ ਚੀਜ਼ ਪੁੱਛ ਲਿਓ। ਕਮੈਂਟ ਕਰਨ ਲੱਗੇ ਥੱਲੇ ਮਿੰਟ ਮਾਰ ਦਿਓ, ਤੇਰਾ ਮਾਲ ਖਾਧਾ ਜੀ, ਤੇਰਾ ਉਹ ਖਾਧਾ। ਮੈਂ ਬੂਟਿਆਂ ਦੀ ਨਾ ਜਿਹੜੀ ਵੀਡੀਓ ਪਾਈ ਸੀ ਨਾ, ਮੈਂ ਟੇਢਾ ਜਿਹਾ ਹੋ ਕੇ ਤੁਰਦਾ ਤੁਰਿਆ ਫਿਰਦਾ ਸੀ, ਉਹ ਫੇਸਬੁੱਕ ਤੇ ਵੀ ਥੱਲੇ ਕਈ ਵਿਦਵਾਨਾਂ ਨੇ ਕਮੈਂਟ ਕਰੇ ਨੇ, ਮੈਨੂੰ ਜੋਸ਼ ਪਤਾ ਕਿਸ ਚੀਜ਼ ਦਾ? ਜਦੋਂ ਮੈਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਦੋਂ ਮੈਂ ਪਾਠ ਕਰਕੇ ਬਹਿਣਾ ਨਾ, ਫਿਰ 'ਚ ਬਹੁਤ ਜੋਸ਼ ਆਉਂਦਾ। ਨੌਜਵਾਨੋ, ਗੁਰੂ ਨੂੰ ਸਮਰਪਿਤ ਹੋ ਕੇ ਜੁੜੋ। ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ ਨਾ, ਉਸ ਧਰਮ ਦਾ ਧਾਰਮਿਕ ਗਿਆਨ ਪੈਦਾ ਕਰਕੇ ਤੁਹਾਡੇ ਵਿੱਚ ਜੋਸ਼ ਪੈਦਾ ਹੋਊਗਾ। ਤੁਹਾਡੇ ਵਿੱਚ ਤੁਹਾਡੇ ਵਿੱਚ ਗੁਰੂ ਦਾ ਗਿਆਨ, ਧਰਮ, ਸਾਰੇ ਧਰਮ ਕੀ ਸਿਖਾਉਂਦੇ ਨੇਗੇ? ਇਨਸਾਨੀਅਤ, ਏਕਤਾ, ਇਤਫਾਕ, ਪ੍ਰੇਮ ਸਿਖਾਉਂਦੇ ਨੇ। ਉਹ ਸਿੱਖੋ ਪ੍ਰੇਮ। ਲੋਕਾਂ ਦੀ ਗੱਲ ਕਰੋ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰੋ, ਏਜੰਡਿਆਂ ਦੀ ਗੱਲ ਕਰੋ। ਇਸ ਕਰਕੇ ਮੈਂ ਨਾ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ, ਨਾ ਕੋਈ ਮੈਂ ਕੋਈ, ਠੀਕ ਹੈ ਨਾ ਗੱਲ, ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲਾ ਬੰਦਾ, ਇਨਸਾਨੀਅਤ ਨੂੰ ਪਸੰਦ ਕਰਨ ਵਾਲਾ ਬੰਦਾ ਮੈਂ। ਇਸ ਕਰਕੇ ਇਹਨਾਂ ਦੱਲਿਆਂ ਨੂੰ ਬੇਨਤੀ ਆ ਵੀ ਥੋੜ੍ਹਾ ਜਿਹਾ ਤੁਸੀਂ ਤੁਸੀਂ ਪ੍ਰਸ਼ਾਸਨ ਕੋਲੇ ਨਾ ਜਾਓ, ਤੁਸੀਂ ਮੁੱਖ ਮੰਤਰੀ ਕੋਲੇ ਜਾਓ। ਮੁੱਖ ਮੰਤਰੀ ਐਸਐਸਪੀ ਨੂੰ ਫੋਨ ਕਰੂਗਾ, ਮੁੱਖ ਮੰਤਰੀ ਐਸਐਸਪੀ ਨੂੰ ਫੋਨ ਕਰੂਗਾ। ਜਿਵੇਂ ਪਹਿਲਾਂ ਮੇਰੇ ਤੇ ਪਰਚੇ ਜਿਹੜੇ ਕਰੇ ਸੀ ਨਾ, ਉਹ ਮੁੱਖ ਮੰਤਰੀ ਕਹੂਗਾ ਜੀ ਭਾਨੇ ਨੂੰ ਸਿੱਟੋ, ਭਾਨੇ ਦੇ ਝੂਠੇ ਪਰਚੇ ਪਾਓ, ਭਾਨੇ ਦੇ ਚੈਨੀ ਚੋਰੀ ਦਾ ਪਰਚਾ ਪਾਓ, ਉਹ ਪਰਚਾ ਪਾਓ। ਕਿਉਂਕਿ ਜਿਹੜੇ ਤੁਸੀਂ ਤੁਹਾਡੇ ਵਾਲੇ ਜਿਹੜੇ ਪਰਚੇ ਤੁਸੀਂ ਮੇਰੇ ਤੇ ਕਰਾਉਣੇ ਹੋ ਵੀ ਭਾਨੇ ਨੇ ਸਾਨੂੰ ਧਮਕੀ ਦਿੱਤੀ, ਉਹ ਦਿੱਤੀ, ਉਹ ਕੋਈ ਐਡੇ ਉਹਦੇ ਵਿੱਚ ਮੇਰੀ ਜ਼ਮਾਨਤ ਹੋ ਜਾਂਦੀ ਆ। ਜਿਵੇਂ ਚੈਨੀ ਚੋਰ ਜਾਂ ਮੇਰੇ ਤੇ ਤਿੰਨ ਸੌ ਸੱਤ ਦੀ ਧਾਰਾ, ਵੱਡੀਆਂ ਧਾਰਾਂ, ਤਿੰਨ ਸੌ ਦੋ ਦੀ ਧਾਰਾ, ਉਹ ਮੁੱਖ ਮੰਤਰੀ ਲਵਾ ਸਕਦਾ ਮੇਰੇ ਤੇ ਝੂਠੀ, ਜਿਹੜੀ ਤੁਸੀਂ ਝੂਠੀ ਪਵਾ ਸਕਦਾ, ਉਹ ਪਰਚਾ ਮੇਰੇ ਤੇ ਪਵਾ ਸਕਦਾ। ਇਹ ਤੋਂ ਬਾਅਦ ਫਿਰ ਕੋਰਟਾਂ ਕਚਹਿਰੀਆਂ ਦੇ ਵਿੱਚ ਹਾਂ ਹੈਗਾ ਮੈਨੂੰ ਯਕੀਨ ਆ, ਬਹੁਤ ਮੇਰੇ ਬੇਲਾਂ ਜੱਜਾਂ ਨੇ ਮੇਰੇ ਕੀਤੀਆਂ, ਮੇਰਾ ਬੇਲਾਂ ਕੀਤੀਆਂ, ਮੇਰੀ ਗੱਲ ਸੁਣੀ, ਮੈਨੂੰ ਇਸ ਚੀਜ਼ ਤੇ ਬਹੁਤ ਵਿਸ਼ਵਾਸ ਹੈ। ਪਰ ਜਿਹੜਾ ਸਰਕਾਰਾਂ ਨੇ ਪਰਚੇ ਪਾਉਣੇ ਪਾ ਦਿਓ, ਠੀਕ ਹੈ ਨਾ ਗੱਲ। ਇਸ ਕਰਕੇ ਦੱਲਿਆਂ ਨੂੰ ਦੱਲੇ ਚਾਰੇ ਪਾਸੇ ਭੁਲੇਖਾ ਕੱਢ ਦਿਓ ਤੇ ਲੜਾਈ ਪੰਜਾਬ ਦੀ ਆ, ਲੜਾਈ ਲੋਕਾਂ ਦੀ ਆ, ਇਨਸਾਨੀਅਤ ਦੀ ਆ। ਕਈ ਨੌਜਵਾਨਾਂ ਨੂੰ ਮੈਂ ਇੱਕ ਇੱਥੇ ਲਾਸਟ ਤੇ ਹੋਰ ਵੀ ਗੱਲ ਕਰਦਾ, ਕਈ ਨੌਜਵਾਨਾਂ ਦੇ ਮੈਂ ਫੋਨ ਨਹੀਂ ਚੱਕ ਸਕਦਾ, ਮੈਸੇਜ ਨਹੀਂ ਦੇਖ ਸਕਦਾ। ਮੈਂ ਤੁਹਾਨੂੰ ਨੌਜਵਾਨਾਂ ਨੂੰ ਸਾਰਿਆਂ ਨੂੰ ਇੱਕ ਗੱਲ ਦੱਸਦਾ, ਮੈਂ ਜ਼ਬਾਨ ਦਾ ਮਾੜਾ ਹੋ ਸਕਦਾ ਪਰ ਮੈਂ ਦਿਲ ਦਾ ਮਾੜਾ ਨਹੀਂ ਹੋ ਸਕਦਾ। ਮੈਂ ਜ਼ਬਾਨ ਤੋਂ ਮਾੜਾ ਹੋ ਸਕਦਾ, ਜ਼ਬਾਨ ਤੋਂ ਮੈਂ ਮਾੜਾ ਬੋਲਦਾ ਹੋ ਸਕਦਾ, ਪਰ ਮੈਂ ਦਿਲ ਤੋਂ ਮਾੜਾ ਨਹੀਂ ਹੋ ਸਕਦਾ। ਇਸ ਕਰਕੇ ਕਈ ਵਾਰੀ ਕਿਸੇ ਭਰਾ ਦਾ ਫੋਨ ਨਾ ਚੱਕਿਆ ਜਾਵੇ, ਕਈ ਵਾਰੀ ਕਿਸੇ ਭਰਾ ਨੂੰ ਮਿਲਿਆ ਨਾ ਜਾਵੇ, ਮੇਰੀ ਬਹੁਤ ਵੱਡੀ ਪ੍ਰੋਬਲਮ ਹੈ ਜ਼ਿੰਦਗੀ ਦੇ ਵਿੱਚ। ਕਿਉਂਕਿ ਪ੍ਰੋਬਲਮ ਇਸ ਕਰਕੇ ਆ ਬਾਈ ਮੈਂ ਇਕੱਲਾ, ਮੇਰੇ ਕੋਲੇ ਇਸ ਸਮੇਂ ਦੇ ਵਿੱਚ ਮੈਨੂੰ ਪੰਜ ਬੰਦੇ ਮੈਨੇਜਮੈਂਟ ਲਈ ਚਾਹੀਦੇ ਨੇ, ਪੰਜ ਤੋਂ ਦਸ ਮੁੰਡੇ ਮੁੰਡੇ ਮੇਰਾ ਕੰਮ ਚਲਾਉਣ ਵਾਲਾ ਚਾਹੀਦੇ ਨੇ। ਜਿਵੇਂ ਆਹ ਐਮ ਐਲ ਏ ਕੋਲੇ, ਲੀਡਰਾਂ ਕੋਲੇ ਹੁੰਦੇ ਨੇ, ਇਹਨਾਂ ਕੋਲੇ ਹੁੰਦੇ ਨੇ, ਇਹਨਾਂ ਕੋਲੇ ਫੋਨ ਚੱਕਣ ਵਾਲਾ ਵੀ ਹੁੰਦਾ, ਇਹਨਾਂ ਕੋਲੇ ਸਾਰਾ ਕੰਮ ਕਰਨ ਵਾਲਾ ਵੀ ਹੁੰਦਾ। ਛੇ ਸੱਤ ਦਿਨ ਹੋ ਗਏ ਮੇਰੇ ਤਾਂ ਘਰੇ ਰੋਟੀ ਲਾਉਣ ਵਾਲਾ ਨਹੀਂ ਕੋਈ ਹੈਗਾ, ਛੇ ਸੱਤ ਦਿਨ ਹੋ ਗਏ ਮੇਰੇ ਤਾਂ ਘਰੇ ਕੋਈ ਰੋਟੀ ਲਾਉਣ ਵਾਲਾ ਨਹੀਂ ਹੈਗਾ। ਮਾਂ ਮੇਰੀ ਨਹੀਂ ਹੈਗੀ, ਭੈਣਾਂ ਮੈਂ ਵਿਆਹਤੀਆਂ, ਮੈਂ ਤਾਂ ਰੋਟੀ ਲਾਉਣ ਦਾ ਮੈਨੂੰ ਇਹ ਮੇਰੀ ਮਜਬੂਰੀ ਆ ਨੌਜਵਾਨੋ, ਮੇਰੀ ਮਜਬੂਰੀ ਹੋ ਜਾਂਦੀ ਆ ਮੇਰੇ ਫੋਨ ਚੱਕਣੇ ਜਾਂ ਮੈਥੋਂ ਨਾ ਮਿਲਿਆ ਜਾਣਾ, ਇਹ ਮੇਰੀ ਜ਼ਿੰਦਗੀ ਦੇ ਵਿੱਚ ਮਜਬੂਰੀ ਆ, ਕਿਉਂਕਿ ਮੈਂ ਇਕੱਲਾ ਸਾਰਾ ਕੁਝ ਹੈਂਡਲ ਕਰ ਰਿਹਾ। ਘਰ ਦੀ ਕਬੀਲਦਾਰੀ ਤੋਂ ਲੈ ਕੇ ਸਾਰੇ ਕੰਮ ਕਾਰ ਮੈਨੂੰ ਦੇਖਣੇ ਪੈਂਦੇ ਨੇਗੇ। ਇਹ ਇਸ ਗੱਲ ਦਾ ਗੁੱਸਾ ਨਾ ਕਈ ਵਾਰੀ ਨੌਜਵਾਨ ਕਰ ਜਿਓ ਵੀ ਭਾਨੇ ਨੇ ਸਾਡਾ ਫੋਨ ਨਹੀਂ ਚੱਕਿਆ ਜੀ, ਸਾਨੂੰ ਮਿਲ ਨਹੀਂ ਸਕਿਆ, ਸਾਨੂੰ ਇਹ ਨਹੀਂ ਕਰ ਸਕਿਆ, ਇਹ ਮੇਰੀ ਮਜਬੂਰੀ ਹੈ। ਸੱਤਰ ਪਰਸੈਂਟ ਲੋਕਾਂ ਦੇ ਮੈਂ ਕੰਮ ਆਇਆ ਹੂੰ, ਜੇ ਮੇਰੇ ਕੋਲ ਸੌ ਜਣਾ ਮਿਲਣ ਆਇਆ, ਜੇ ਮੈਂ ਤੀਹ ਪਰਸੈਂਟ ਲੋਕਾਂ ਦੇ ਕੰਮ ਨਹੀਂ ਆਇਆ ਨਾ, ਉਹਦੇ ਲਈ ਮੇਰੀ ਮਜਬੂਰੀ ਹੋ ਸਕਦੀ ਹੈ ਬਾਈ, ਕਿਉਂਕਿ ਮੈਂ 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 ਕੋਸ਼ਿਸ਼ ਤਾਂ ਕੀਤੀ ਆ ਨਾ, ਕਿਤੇ ਨਹੀਂ ਕੰਮ ਹੋ ਸਕਿਆ ਤਾਂ ਮੈਂ ਕੀ ਕਰਾਂ ਬਾਈ, ਕੋਸ਼ਿਸ਼ ਤਾਂ ਕੀਤੀ ਆ ਨਾ। ਕੀ ਤੁਸੀਂ ਇੱਕ ਚੀਜ਼ ਸਾਬਤ ਕਰੋ ਵੀ ਭਾਨੇ ਨੇ ਸਾਥੋਂ ਕੋਈ ਪੈਸਾ ਲੈਤਾ, ਸਾਥੋਂ ਇਹ ਚੀਜ਼ ਖਾਧਾ, ਇਹ ਚੀਜ਼ ਕੋਈ ਸਾਫ਼। ਇੱਕ ਦੱਲਾ ਕੱਲ੍ਹ ਲੱਗਿਆ ਪਿਆ ਸੀਗਾ ਮੋਹਾਲੀ ਚੰਡੀਗੜ੍ਹ ਦੇ ਵਿੱਚ, ਦੱਲਾ ਉਹ ਕਰੀ ਜਾਂਦਾ ਸੀਗਾ ਨਾ, ਹਾਂ ਲਿਆ, ਤੇ ਉਹ ਲੱਗਿਆ ਪਿਆ ਸੀਗਾ, ਤੇ ਉਹ ਕੀ ਲੱਗਿਆ ਪਿਆ ਸੀ ਕਰਨ, ਉਹ ਲੱਗਿਆ ਪਿਆ ਸੀਗਾ ਜੀ ਭਾਨੇ ਨੇ, ਭਾਨੇ ਦੇ ਮੇਰੇ ਕੋਲੇ ਸਬੂਤ ਨੇ ਕਿ ਕਰਦੇ ਸਬੂਤ ਪੇਸ਼। ਤੈਨੂੰ ਕਹਿੰਦਾ ਕੌਣ ਹੈ ਜਿਹਦੇ ਕੋਲੇ ਸਬੂਤ ਨੇ ਭਾਨੇ ਦੇ, ਕਰੋ ਸਬੂਤ ਪੇਸ਼। ਜੇ ਕਿਸੇ ਕੋਲੇ ਭਾਨੇ ਦੇ ਸਬੂਤ ਹੈਗੇ ਨੇ ਕਰੋ ਪੇਸ਼, ਮੈਂ ਕਦੋਂ ਕਹਿਣਾ ਲੱਗੋ ਮੈਂ ਜਵਾਬ ਦੂੰ। ਜਿਹਦੇ ਮੇਰੇ ਖਿਲਾਫ ਸਬੂਤ ਮੇਰੇ ਕੋਲੇ ਹੈਗੇ ਨੇ ਉਹ ਪੇਸ਼ ਕਰੋ, ਮੀਡੀਆ ਤੇ ਆਓ, ਆਓ ਮੀਡੀਆ ਦੇ ਵਿੱਚ ਦੱਸੋ ਵੀ ਭਾਨੇ ਨੇ ਸਾਥੋਂ ਸਾਡਾ ਨਾ ਕੀਤਾ। ਮੈਂ ਕਦੋਂ ਕਹਿਣਾ, ਮੈਂ ਰੋਕਿਆ ਕਿਹਨੂੰ ਆ, ਕਰੋ ਸਬੂਤ ਜੇ ਕਿਸੇ ਕੋਲੇ ਹੈਗੇ ਨੇ ਪੇਸ਼। ਇਸ ਕਰਕੇ ਨਾ ਇਹ ਮਰ ਸਕਦਾ ਹਨਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਮੇਰੇ ਕੁਝ ਬੰਦਿਆਂ ਨੇ ਸਾਥ ਦਿੱਤਾ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ। ਇਸ ਕਰਕੇ ਨਾ ਇਹ ਨੌਜਵਾਨ ਮੇਰੀ ਗੱਲਾਂ ਨੂੰ ਸਮਝਣ ਸਮ ਕਰਨ। ਮੈਂ ਹੌਲੀ ਹੌਲੀ ਮੈਂ ਕੋਸ਼ਿਸ਼ ਕਰ ਰਿਹਾ ਕਿ ਮੇਰੇ ਕੋਲ ਤਿੰਨ ਚਾਰ ਬੰਦੇ ਪ੍ਰੋਪਰ ਸਾਰਾ ਕੰਮ ਸਾਂਭਣ, ਲਿਖਣ, ਪੜ੍ਹਨ, ਫੋਨ ਚੱਕਣ, ਸਾਰੇ ਲੋਕਾਂ ਨੂੰ ਉਵੇਂ ਮਿਲਣ ਦਾ ਸਮਾਂ ਦੇਣ। ਉਸ ਤਰ੍ਹਾਂ ਦਾ ਮੈਂ ਸਿਸਟਮ ਬਣਾਉਣਾ ਚਾਹੁੰਦਾ, ਬਣ ਨਹੀਂ ਰਿਹਾ ਉਹ, ਕਿਉਂਕਿ ਹਰ ਇੱਕ ਨੌਜਵਾਨ ਨੂੰ ਜੇ ਮੈਂ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਤੱਕ ਨੌਜਵਾਨ ਨੂੰ ਰੱਖਾਂ ਨਾ, ਉਹ ਤਾਂ ਪ੍ਰੋਪਰ ਕੰਮ ਕਰ ਸਕਦਾ। ਮੇਰੇ ਕੋਲ ਇੰਨਾ ਪੈਸਾ ਵੀ ਨਹੀਂ ਹੈਗਾ, ਠੀਕ ਹੈ ਨਾ ਗੱਲ। ਪੰਦਰਾਂ ਪੰਦਰਾਂ ਹਜ਼ਾਰ ਇੱਕ ਨੌਜਵਾਨ ਨੂੰ ਮੈਂ ਦੇਵਾਂ, ਉਹ ਨੌਜਵਾਨ ਸਾਰਿਆਂ ਦੇ ਫੋਨ ਵੀ ਚੱਕੇ, ਅੱਗੇ ਪ੍ਰੋਗਰਾਮ ਵੀ ਬਣਾਵੇ, ਕਿਹਨੂੰ ਮਿਲਣਾ, ਕੀ ਕੁਛ ਕਰਨਾ। ਉਸ ਤਰ੍ਹਾਂ ਦਾ ਮੈਂ ਹੌਲੀ ਹੌਲੀ ਕੋਸ਼ਿਸ਼ ਕਰੂੰਗਾ ਕਿ ਮੈਂ ਚਾਰ ਪੰਜ ਬੰਦਿਆਂ ਦੀ ਪ੍ਰੋਪਰ ਟੀਮ ਮੇਰੇ ਕੋਲੇ ਹੋਵੇ। ਉਹ ਮੇਰੇ ਕੋਲੇ ਟੀਮ ਨਹੀਂ ਹੈਗੀ। ਇਹਨਾਂ ਐਮ ਐਲ ਏ ਕੋਲੇ ਦਸ ਦਸ ਬੰਦੇ ਨੇਗੇ, ਇਹ ਇਹਨਾਂ ਕੋਲੇ ਫਿਰ ਨਹੀਂ ਓਨਾ ਕੰਮ ਕਰ ਸਕਦੇ ਜਿੰਨਾ ਮੈਂ ਫਿਰ ਵੀ ਕੰਮ ਕਰ ਜਾਂਦਾ। ਘਰ ਦੇ ਕੰਮ ਮੈਨੂੰ, ਸਾਰਾ ਕੰਮ ਮੈਨੂੰ, ਸਾਰਾ ਕੁਝ ਮੈਨੂੰ ਹੈਂਡਲ ਕਰਨਾ ਪੈਂਦਾ ਬਾਈ। ਇਸ ਕਰਕੇ ਮੇਰੀ ਮਜਬੂਰੀ ਜ਼ਿੰਦਗੀ ਦੀ ਸਮਝੋ। ਸਵੇਰ ਤੋਂ ਲੈ ਕੇ ਮੇਰੀ ਸਾਢੇ ਚਾਰ ਪੰਜ ਵਜੇ ਮੈਂ ਉੱਠ ਖੜਦਾ, ਉੱਠਣ ਤੋਂ ਲੈ ਕੇ ਸੌਣ ਤੱਕ ਮੇਰਾ ਦਿਮਾਗ ਖਰਾਬ ਹੀ ਰਹਿੰਦਾ, ਲੋਕਾਂ ਦੀਆਂ ਗੱਲਾਂ ਸੁਣਨੀਆਂ, ਥੱਕ ਜਾਂਦਾ ਮੇਰਾ ਦਿਮਾਗ। ਪਹਿਲਾਂ ਮੈਂ ਖੇਤੀ ਦਾ ਕੰਮ ਕਰਦਾ ਸੀਗਾ, ਖੇਤੀ ਦਾ ਕੰਮ ਕਰਨਾ ਬੜਾ ਸੌਖਾ ਹੈ, ਮੈਂ ਮੱਝਾਂ ਚਾਰਨ ਤੋਂ ਲੈ ਕੇ ਸਾਰੇ ਕੰਮ ਕੀਤੇ ਨੇ, ਪਰ ਜਿਹੜਾ ਆਹ ਕੰਮ ਹੈ ਨਾ ਸਟ੍ਰੈਸ ਵਾਲਾ ਬਹੁਤ ਕੰਮ ਹੈ। ਲੋਕਾਂ ਦੇ ਦੁੱਖ ਸੁੱਖ ਸੁਣਨੇ, ਲੋਕਾਂ ਦੇ ਉਹ ਕਰਨੇ, ਬਹੁਤ ਸਟ੍ਰੈਸ ਵਾਲਾ ਕੰਮ ਹੈ। ਇਸ ਕਰਕੇ ਸਾਰੇ ਜਾਣੇ ਇੰਨੀਆਂ ਕੁ ਨੌਜਵਾਨ ਹਨਾ, ਸਾਰੇ ਮੇਰੀਆਂ ਗੱਲਾਂ ਨੂੰ ਸਮਝੋਗੇ ਵੀ ਸਾਡੇ ਭਰਾ ਯਾਰ। ਮੈਨੂੰ ਕੋਈ ਬੰਦਾ ਕਈ ਵਾਰੀ ਨੌਜਵਾਨ ਮੇਰੇ ਅੱਗੇ ਪੈਰੀਂ ਹੱਥ ਲਾਉਣ ਲੱਗ ਜਾਂਦੇ, ਮੈਂ ਬਾਬਾ ਯਾਰ, ਮੈਂ ਤੁਹਾਡਾ ਆਪਣਾ ਭਰਾ ਹਾਂ, ਤੁਸੀਂ ਮੈਨੂੰ ਆਪਣਾ ਭਰਾ ਸਮਝੋ। ਤੁਸੀਂ ਮੈਨੂੰ ਬਾਈ ਜਦੋਂ ਕਹਿੰਦੇ ਹੋ ਨਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ। ਮੈਂ ਵੀ ਤੁਹਾਨੂੰ ਮੂਹਰੋਂ ਬਾਈ ਕਹਿਣਾ ਹੁੰਦਾ, ਮੈਂ ਵੀ ਤੁਹਾਨੂੰ ਵੀਰਾ ਕਹਿਣਾ ਹੁੰਦਾ। ਤੁਸੀਂ ਮੈਨੂੰ ਬਾਈ ਕਿਹਾ ਕਰੋ, ਕਿਤੇ ਮੈਂ ਵੱਡਾ ਭਰਾ, ਕਿਤੇ ਮੈਂ ਛੋਟਾ ਭਰਾ ਹਾਂ। ਪੈਰੀਂ ਪੂਰੀ ਹੱਥ ਨਾ ਲਾਇਆ ਕਰੋ ਯਾਰ। ਅੱਜ ਮੈਂ ਸਾਡੇ ਡੇਰੇ ਭੋਗ ਸੀਗਾ, ਮੈਂ ਉੱਥੇ ਸੇਵਾ ਕਰੀ, ਮੇਰੇ ਆ ਕੇ ਪੈਰੀਂ ਹੱਥ ਲਾਉਣ ਲੱਗਾ, ਮੈਂ ਬਾਬਾ ਯਾਰ, ਬਾਈ ਯਾਰ, ਮੈਂ ਬਾਬਾ ਯਾਰ, ਤੁਸੀਂ ਮੇਰੇ ਪੈਰੀਂ ਹੱਥ ਕਿਉਂ ਲਾ ਰਹੇ ਹੋ? ਮੈਂ ਕੋਈ ਉਹ ਹਾਂ ਯਾਰ। ਇਹ ਤੁਸੀਂ ਜਿਹੜੇ ਤੁਸੀਂ ਕੀ ਕਰਦੇ ਹੋ, ਤੁਸੀਂ ਤਾਂ ਉਹ ਚੀਜ਼ ਕਰਦੇ ਹੋ ਜਿਵੇਂ ਪਖੰਡੀ ਬਾਬਿਆਂ ਦੇ ਪੈਰੀਂ ਹੱਥ ਲਾਈ ਜਾਂਦੇ ਹੋ, ਪਖੰਡੀ ਲੀਡਰਾਂ ਦੇ ਪੈਰੀਂ ਹੱਥ ਲਾਈ ਜਾਂਦੇ ਹੋ, ਤੁਸੀਂ ਉਵੇਂ ਜਾ ਕੇ ਮੇਰੇ ਆ ਕੇ ਠੋਕ ਦਿੰਦੇ ਹੋ। ਮੈਂ ਤੋਂ ਵੱਡੇ ਬੰਦੇ ਮੇਰੇ ਪੈਰੀਂ ਹੱਥ ਲਾਉਣ ਲੱਗੇ ਨੇ, ਮੈਂ ਕੀ ਆ ਯਾਰ ਬਾਈ ਦੱਸੋ। ਇਹ ਕੰਮ ਨਾ ਕਰੇ, ਮੇਰੇ ਉੱਪਰ ਤਾਂ ਸਿਰ ਤੇ ਭਾਰ ਕਿਉਂ ਚੜਾਉਂਦੇ ਹੋ ਯਾਰ? ਮੈਂ ਤੁਹਾਡਾ ਆਪਣਾ ਭਰਾ ਯਾਰ, ਤੁਸੀਂ ਮੇਰੇ ਨਾਲ ਹੱਥ ਮਿਲਾਓ, ਜੱਫੀ ਪਾਓ ਮੇਰੇ ਨਾਲ, ਇਹ ਥੋੜ੍ਹਾ ਕੋਈ ਗੱਲ ਯਾਰ, ਤੁਸੀਂ ਮੇਰੇ ਆ ਕੇ ਊਈਂ ਠੋਕ ਪੈਰਾਂ 'ਚ ਡਿੱਗਣ ਲੱਗ ਜਾਂਦੇ ਹੋ। ਇਸ ਕਰਕੇ ਤਾਂ ਸਾਡਾ ਪੰਜਾਬ ਦਾ ਮਾਹੌਲ ਵਿਗੜਿਆ। ਫੁੱਦੂ ਲੀਡਰਾਂ ਤੁਸੀਂ ਪੈਰੀਂ ਡਿੱਗੇ ਜਾਂਦੇ ਹੋ, ਫੁੱਦੂ ਲੀਡਰਾਂ ਤੁਸੀਂ ਪੈਰੀਂ ਹੱਥ ਲਾਈ ਜਾਂਦੇ ਹੋ। ਇਸ ਕਰਕੇ ਸਾਡਾ ਪੰਜਾਬ ਦਾ ਜਿਹੜਾ ਇਹ ਇਹ ਚੀਜ਼ ਹੋਈ ਹੈ ਨਾ ਸਾਡੇ ਪੰਜਾਬ ਦੀ, ਇਹਨਾਂ ਨੂੰ ਸਮਝੋ, ਸਮਝੋ ਮੁੱਦਾ ਕੀ ਆ, ਨੀਤੀ ਕੀ ਆ, ਇਹ ਚੀਜ਼ ਨੂੰ ਸਮਝੀਏ। ਇਸ ਕਰਕੇ ਨੌਜਵਾਨੋ ਸਾਰੇ ਜਾਣੇ, ਇਹ ਜਿਹੜਾ ਅੱਜ ਮੇਰਾ ਮੁੱਖ ਲਾਈਵ ਹੋਣ ਦਾ ਕਾਰਨ ਇਹ ਸੀਗਾ ਕਿ ਜਿਹੜਾ agent mafia ਹੈ, ਬਹੁਤ ਵਾਰੀ ਪਹਿਲਾਂ ਵੀ ਇਹਨਾਂ ਨੇ ਇਕੱਠੇ ਹੋਏ ਨੇਗੇ, ਇਕੱਠੇ ਹੋ ਹੋ ਕੇ ਬਹੁਤ ਉਹਨਾਂ ਨੇ ਬਹੁਤ ਕੁਛ ਕੀਤਾ। ਜਿਹੜੇ ਪਹਿਲਾਂ ਵਾਲੀਆਂ ਕਾਰਵਾਈਆਂ ਹੋਈਆਂ ਸੀ ਉਦੋਂ ਵੀ ਇਕੱਠੇ ਹੋਏ ਨੇਗੇ, ਹੁਣ ਵੀ ਇਕੱਠੇ ਹੁੰਦਾ ਫਿਰਦਾ। ਗਿੱਦੜਾਂ ਦਾ ਝੁੰਡ ਹੋ ਸਕਦਾ, ਸ਼ੇਰ ਵਿੱਚ ਇਕੱਲਾ ਹੀ ਬਹੁਤ ਹੈ, ਵਿਚਾਲੋਂ ਪਾੜ ਦੂ ਫੜ ਕੇ ਜਿੱਦਣ ਆਪਦੀ ਆਈ ਤੇ ਆਇਆ। ਗਿੱਦੜ ਹੋ ਤੁਸੀਂ, ਗਿੱਦੜ ਹੋ ਸਾਲੇ ਤੁਸੀਂ, ਤੁਹਾਡੇ ਤੁਸੀਂ ਚੋਰ ਹੋ, ਤੁਹਾਡੇ ਅੰਦਰ ਕਰਪਸ਼ਨ ਹੈ, ਭਾਨੇ ਦੇ ਅੰਦਰ ਕਰਪਸ਼ਨ ਨਹੀਂ ਹੈਗੀ। ਭਾਨੇ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦਾ ਵਾਸਾ ਹੈ। ਇਸ ਕਰਕੇ ਤੁਸੀਂ ਇਹ ਜਿਹੜੇ ਅੱਜ ਇਕੱਠਾ ਹੋਇਆ ਸੀ ਨਾ ਮਾਫੀਆ, ਵੀ ਹਾਂ ਕਾਰਵਾਈ ਕਰਾਉਣੀ ਆ, ਤੁਹਾਨੂੰ ਦੱਸਤਾ ਵੀ ਤੁਸੀਂ ਕਾਰਵਾਈ ਕਰਾਉਣ ਲਈ ਉੱਥੇ ਜਾਇਓ। ਪੰਜਾਬ ਦੇ ਨੌਜਵਾਨਾਂ ਨੂੰ ਮੈਂ ਪੰਜਾਬ ਨੂੰ ਚੰਗਾ ਪੰਜਾਬ ਬਣਾਉਣ ਦੇ ਵਿੱਚ ਜਿੰਨੀ ਕੋਸ਼ਿਸ਼ ਕਰ ਸਕਦਾ ਮੈਂ ਕਰੂੰਗਾ। ਨੌਜਵਾਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਰਹਿਣ ਲਈ ਪ੍ਰੇਰਿਤ ਕਰੂੰਗਾ। ਹੁਣ ਮੈਂ ਅਗਲੇ ਦਿਨਾਂ ਦੇ ਵਿੱਚ ਮੈਂ ਵਿਦੇਸ਼ਾਂ ਦਾ ਵੀ ਟੂਰ ਲਾਊਂਗਾ, ਕੋਰਟਾਂ ਤੋਂ ਪਰਮਿਸ਼ਨਾਂ ਲੈ ਕੇ, ਉੱਥੋਂ ਵੀ ਨੌਜਵਾਨਾਂ ਦੇ ਵਿੱਚ ਪੰਜਾਬ ਦੀਆਂ ਗੱਲਾਂ, ਪੰਜਾਬੀ ਬੋਲੀ ਦੀਆਂ ਗੱਲਾਂ ਉੱਥੇ ਵੀ ਕਰਕੇ ਆਊਂਗਾ, ਆਪਣੇ ਇਤਿਹਾਸ ਦੀਆਂ ਗੱਲਾਂ ਉੱਥੇ ਵੀ ਕਰਕੇ ਆਊਂਗਾ। ਇਸ ਕਰਕੇ ਚਾਰੇ ਪਾਸੇ ਭੁਲੇਖੇ ਕੱਢ ਦਿਓ। ਇਹ ਸੋਸ਼ਲ ਮੀਡੀਆ ਵਾਲਾ ਉਹ ਨਾ ਸਮਝ ਲਓ ਕੋਈ ਬਲੌਗਰ ਫਲੌਗਰ, ਉਹ ਨਾ ਸਮਝ ਲਓ, ਇੱਕ ਆਮ ਕਿਰਤੀ ਕਿਸਾਨ ਦਾ ਪੁੱਤਰ ਹੈ। ਦਾਦੇ ਮੇਰੇ ਦਾਦੇ ਦਾ ਸੰਘਰਸ਼ ਦੇਖ ਲਿਓ, ਠੀਕ ਹੈ ਨਾ ਗੱਲ, ਉਸ ਦਾ ਪੁੱਤਰ ਹੈ। ਭੁਲੇਖੇ ਕੱਢ ਦਿਓ ਕਿਸੇ ਪਾਸਿਓਂ, ਇਹ ਰੀਲਾਂ ਰੂਲਾਂ ਬਣਾਉਣ ਵਾਲਾ ਨਾ ਸਮਝ ਲਿਓ, ਜਾਂ ਕੋਈ ਕਲਾ ਸਿੰਗਰ ਨਾ ਸਮਝ ਲਿਓ ਫੁੱਦੂ ਜਾਂ ਜਾਂ ਜਿਹੜੇ ਗਨਮੈਨ ਚੁੱਕੇ ਫਿਰਦੇ ਉਹ ਨਾ ਸਮਝ ਲਿਓ। ਭੁਲੇਖੇ ਕੱਢ ਦਾਂਗੇ ਚਾਰੇ ਪਾਸਿਆਂ ਤੋਂ, ਠੀਕ ਹੈ ਨਾ ਗੱਲ। ਕਿਹੜੀ ਗੱਲਾਂ ਦੇ ਵਿੱਚ ਫਿਰਦੇ ਹੋ, ਠੀਕ ਹੈ ਨਾ ਗੱਲ। ਇਹ ਤੁਸੀਂ ਕੋਈ ਫੁੱਦੂ ਲੀਡਰ ਨਾ ਸਮਝ ਲਿਓ ਵੀ ਵਿਕਾਊ ਲੀਡਰ ਜਾਂ ਜਾਂ ਤੁਸੀਂ ਉਹ ਸਮਝ ਲਿਓ।
ਭੁਲੇਖੇ ਕੱਢ ਦਾਂਗੇ। ਤੇ ਜਿਉਂਦੇ ਵਸਦੇ ਰਹੋ ਨੌਜਵਾਨੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਗੱਲ ਚੜ੍ਹਦੀ ਕਲਾ ਤੇ ਜੋਸ਼ ਤੇ ਜਵਾਨੀ ਦੇ ਵਿੱਚ ਕਰਿਆ ਕਰੋ। ਇਹ ਮੇਰੀ ਬੇਨਤੀ ਹੈ ਸਾਰੇ ਨੌਜਵਾਨਾਂ ਨੂੰ। ਪੰਜਾਬ ਇਨਸਾਨੀਅਤ ਇਹ ਜਿਉਂਦਾ ਰੱਖਣੀ ਆ, ਸਾਡੇ ਗੁਰੂਆਂ ਦਿੱਤਾ ਹੋਇਆ ਸਿਧਾਂਤ ਫਲਸਫਾ ਇਸ ਨੂੰ ਅਪਣਾਉਣਾ, ਗੱਲ ਗੱਲ ਲੋਕਾਂ ਦੇ ਇਨਸਾਨੀਅਤ ਦੀ ਕਰਨੀ ਆ, ਏਕਤਾ ਦੀ ਗੱਲ ਕਰਨੀ ਆ, ਪਿਆਰ ਦੀ ਗੱਲ ਕਰਨੀ ਆ, ਪ੍ਰੇਮ ਦੀ ਗੱਲ ਕਰਨੀ ਆ, ਹੱਕਾਂ ਦੀ ਗੱਲ ਕਰਨੀ ਆ, ਇਸ ਮਿੱਟੀ ਦੀ ਗੱਲ ਕਰਨੀ ਆ, ਇਸ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਦੀ ਗੱਲ ਕਰਨੀ ਆ, ਉਸ ਦੀ ਗੱਲ ਕਰਨੀ ਆ। ਚੋਰਾਂ ਦੇ ਦੋਗਲਿਆਂ ਦੇ ਆ ਬਾਂਹ ਹੀ ਚੜ੍ਹਾ ਕੇ ਰੱਖੋ। ਜਿਉਂਦੇ ਵਸਦੇ ਰਹੋ, ਜਵਾਨੀਆਂ ਮਾਣੋ, ਜਿੰਨੇ ਜੋਗਰਾ ਤੁਹਾਡੇ ਕੰਮ ਆਊਗਾ। ਮੇਰੀ ਮਜਬੂਰੀ ਹੋ ਸਕਦੀ ਹੈ ਕਈ ਥਾਵਾਂ ਤੇ ਮੈਂ ਕਿਸੇ ਦੀ ਗੱਲ ਨਾ ਸੁਕਾਂ ਗੱਲ ਨਾ ਸੁ- ਸੁਣ ਸਕਾਂ, ਜਾ ਨਾ ਸਕਾਂ। ਇਕੱਲਾ ਬੰਦਾ ਕਿੱਧਰ ਨੂੰ ਹੋਵਾਂ, ਇਕੱਲਾ ਬੰਦਾ ਬਾਈ, ਇਕੱਲਾ ਬੰਦਾ ਕਿੱਧਰ ਕਿੱਧਰ ਨੂੰ ਹੋਵੇ, ਇਹ ਮੇਰੀ ਮਜਬੂਰੀ ਜ਼ਰੂਰ ਸਮਝੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।